ਨਮਸਕਾਰ ਲਫ਼ਜ਼, ਮੱਥਾ ਟੇਕਣਾ ਲਫ਼ਜ਼, ਨਮਸਕਾਰ ਕਰਨੀ ਲਫ਼ਜ਼, ਬੰਦਨ ਕਰਨਾ ਲਫ਼ਜ਼, ਤੇ ਵੱਖੋ ਵੱਖਰੇ ਧਰਮਾਂ ਦੇ ਵਿੱਚ ਵੱਖੋ ਵੱਖਰੇ ਲਫ਼ਜ਼ ਮੰਨੇ ਜਾਂਦੇ ਨੇ। ਆਪਣੇ ਸੀਸ ਨੂੰ ਆਪਣੇ ਤੋਂ ਵੱਡੇ ਅੱਗੇ ਝੁਕਾਉਣਾ, ਆਪਣੇ ਸਰੀਰ ਨੂੰ ਆਪਣੇ ਇਸ਼ਟ ਅੱਗੇ ਝੁਕਾਉਣਾ, ਇਹਨੂੰ ਕਹਿੰਦੇ ਨੇ ਬੰਦਨ ਕਰਨਾ, ਇਹਨੂੰ ਕਹਿੰਦੇ ਨੇ ਮੱਥਾ ਟੇਕਣਾ, ਇਹਨੂੰ ਕਹਿੰਦੇ ਨੇ ਨਮਸਕਾਰ ਕਰਨੀ। ਲਫ਼ਜ਼ ਵੱਖੋ ਵੱਖਰੇ ਨੇ, ਪਰ ਅਰਥ ਸਾਰਿਆਂ ਦੇ ਇੱਕੋ ਨਿਕਲਦੇ ਨੇ। ਕੋਈ ਇਸ ਨੂੰ ਬੰਦਨਾ ਕਹਿ ਦਿੰਦਾ ਹੈ, ਕੋਈ ਇਸ ਨੂੰ ਡੰਡੌਤ ਕਹਿ ਦਿੰਦਾ ਹੈ, ਕੋਈ ਇਸ ਨੂੰ ਨਮਸਕਾਰ ਕਹਿ ਦਿੰਦਾ ਹੈ, ਕੋਈ ਇਸ ਨੂੰ ਸਿਰ ਝੁਕਾਉਣਾ ਕਹਿ ਦਿੰਦਾ ਹੈ, ਕੋਈ ਇਸ ਨੂੰ ਮੱਥਾ ਟੇਕਣਾ ਲਫ਼ਜ਼ ਕਹਿ ਦਿੰਦਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਆਖਿਆ, ਬੰਦਿਆ, ਆਪਣਾ ਸਿਰ ਉਸ ਰੱਬ ਅੱਗੇ ਝੁਕਾ, ਆਪਣੇ ਸੀਸ ਨੂੰ ਉਸ ਰੱਬ ਅੱਗੇ ਝੁਕਾ, ਉਸ ਰੱਬ ਦੇ ਅੱਗੇ ਤੂੰ ਬੰਦਨ ਕਰ, ਰੱਬ ਦੇ ਅੱਗੇ ਤੂੰ ਨਮਸਕਾਰ ਕਰ, ਰੱਬ ਦੇ ਅੱਗੇ ਆਪਣੇ ਸਿਰ ਨੂੰ ਝੁਕਾ। ਗੁਣ ਗੋਪਾਲ ਰਾਏ, ਤੇ ਉਸ ਰੱਬ ਦੇ ਗੁਣ ਗਾ। ਦੋ ਗੱਲਾਂ ਸਤਿਗੁਰ ਨੇ ਆਖੀਆਂ। ਪਹਿਲੀ ਗੱਲ ਆਖੀ, ਸਤਿਗੁਰ ਨੇ ਆਖਿਆ, ਬੰਦਿਆ, ਉਸ ਰੱਬ ਅੱਗੇ ਸਿਰ ਝੁਕਾ, ਉਸ ਰੱਬ ਅੱਗੇ ਨਮਸਕਾਰ ਕਰ, ਉਸ ਰੱਬ ਅੱਗੇ ਮੱਥਾ ਟੇਕ। ਦੂਜੀ ਗੱਲ ਆਖੀ, ਗੁਣ ਗਾਵੋ ਗੋਪਾਲ ਰਾਏ, ਤੇ ਉਸ ਰੱਬ ਦੇ ਗੁਣ ਗਾ। ਕਿਹਦੇ? ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ, ਗੋਪਾਲ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਬੜੀ ਜਗ੍ਹਾ ਤੇ ਇੱਕ ਗੱਲ ਆਖੀ। ਸਤਿਗੁਰੂ ਕਹਿੰਦੇ ਨੇ, ਬੰਦਿਆ, ਉਸ ਰੱਬ ਅੱਗੇ ਆਪਣਾ ਸਿਰ ਝੁਕਾਈ ਰੱਖ, ਉਸ ਰੱਬ ਦੇ ਅੱਗੇ ਤੇਰਾ ਸਿਰ ਝੁਕਣਾ ਚਾਹੀਦਾ ਹੈ। ਬਾਬੇ ਕਬੀਰ ਨੇ, ਬਾਬੇ ਫਰੀਦ ਨੇ ਬੜੀ ਕਮਾਲ ਦੇ ਬੋਲ ਆਪਣੀ ਪਾਵਨ ਰਚਨਾ ਵਿੱਚ ਰੱਖੇ। ਜਦ ਸਤਿਗੁਰ ਦੀ ਬਾਣੀ ਵਿੱਚ ਇੱਥੋਂ ਤੱਕ ਵੀ ਬੋਲ ਆਇਆ, ਸਤਿਗੁਰੂ ਕਹਿੰਦੇ, ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ। ਕਹਿੰਦੇ ਉਹੀ ਸੀਸ, ਉਹੀ ਸਿਰ ਭਲਾ ਹੈ, ਉਹੀ ਸੀਸ ਪਵਿੱਤਰ ਹੈ। ਕਿਹੜਾ? ਜੋ ਜਾਏ ਲੱਗੇ ਗੁਰ ਪੈਰੇ ਰਾਮ, ਜੋ ਗੁਰੂ ਦੇ ਪੈਰਾਂ ਵਿੱਚ ਜਾ ਕੇ ਲੱਗ ਜਾਂਦਾ ਹੈ। ਸੀਸ ਤਾਂ ਬਹੁਤ ਨੇ ਦੁਨੀਆ ਦੇ ਵਿੱਚ, ਸਿਰ ਤਾਂ ਬਹੁਤ ਨੇ ਦੁਨੀਆ ਦੇ ਅੰਦਰ, ਪਰ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਜਾਏ ਲੱਗੇ ਗੁਰ ਪੈਰੇ ਰਾਮ, ਜਿਹੜਾ ਸੀਸ, ਜਿਹੜਾ ਸਿਰ ਗੁਰੂ ਅੱਗੇ ਝੁਕਦਾ ਹੈ, ਜਿਹੜਾ ਸਿਰ ਗੁਰੂ ਅੱਗੇ ਭੇਟ ਹੁੰਦਾ ਹੈ, ਜਿਹੜਾ ਸਿਰ ਗੁਰੂ ਅੱਗੇ ਜਾ ਕੇ ਟਿਕਦਾ ਹੈ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਉਹੀ ਸੀਸ ਭਲਾ ਹੈ, ਉਹੀ ਸੀਸ ਪਵਿੱਤਰ ਹੈ, ਉਹੀ ਸੀਸ ਪਾਵਨ ਹੈ। ਤਿੰਨ ਲਫ਼ਜ਼ ਸਤਿਗੁਰ ਨੇ ਵਰਤੇ। ਸੋ ਸੀਸ ਭਲਾ, ਭਲਾ ਇੱਕ ਚੰਗਾ ਹੈ, ਪਵਿੱਤਰ ਮੀਨਜ਼ ਜਿਹਨੂੰ ਕੋਈ ਮੈਲ ਨਾ ਹੋਵੇ, ਪਾਵਨ ਮੀਨਜ਼ ਜਿਹੜਾ ਪਾਵਨ ਹੋਵੇ। ਪਾਵਨ ਪਵਿੱਤਰ ਲਫ਼ਜ਼ ਆਮ ਕਰਕੇ ਵਰਤਿਆ ਜਾਂਦਾ ਹੈ।
ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹੀ ਸੀਸ ਚੰਗਾ ਹੈ, ਉਹੀ ਸੀਸ ਭਲਾ ਹੈ, ਉਹੀ ਸੀਸ ਵਧੀਆ ਹੈ, ਜਿਹੜਾ ਗੁਰੂ ਅੱਗੇ ਜਾ ਕੇ ਝੁਕਦਾ ਹੈ, ਗੁਰੂ ਅੱਗੇ ਜਾ ਕੇ ਨਮਸਕਾਰ ਕਰਦਾ ਹੈ। ਸੀਸ ਤਾਂ ਦੁਨੀਆ 'ਚ ਬਹੁਤ ਨੇ, ਪਰ ਸੀਸ ਕਿਹੜੇ ਪ੍ਰਵਾਨ ਨੇ, ਸਿਰ ਕਿਹੜੇ ਪ੍ਰਵਾਨ ਨੇ? ਜਿਹੜੇ ਗੁਰੂ ਅੱਗੇ ਝੁਕ ਜਾਂਦੇ ਨੇ। ਖਿਆਲ ਕਰਿਓ ਜੇ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਨੀ ਹੈ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ, ਉਦੋਂ ਸਤਿਗੁਰ ਨੇ ਸਿਰਾਂ ਦੀ ਮੰਗ ਕੀਤੀ ਹੈ। ਸਤਿਗੁਰ ਨੇ ਹੱਥਾਂ ਦੀ ਮੰਗ ਨਹੀਂ ਕੀਤੀ, ਸਤਿਗੁਰ ਨੇ ਪੈਰਾਂ ਦੀ ਮੰਗ ਨਹੀਂ ਕੀਤੀ, ਸਤਿਗੁਰ ਨੇ ਉਸ ਵਕਤ ਅੱਖਾਂ ਦੀ ਮੰਗ ਨਹੀਂ ਕੀਤੀ, ਸਤਿਗੁਰ ਨੇ ਉਸ ਵਕਤ ਸਿਰਾਂ ਦੀ ਮੰਗ ਕੀਤੀ ਹੈ। ਸਤਿਗੁਰ ਨੇ ਆਖਿਆ, ਸਿਰ ਚਾਹੀਦਾ ਹੈ। ਤੇ ਗੁਰੂ ਦਾ ਪਿਆਰਾ ਯੋਧਾ ਭਾਈ ਦਇਆ ਸਿੰਘ ਖੜ੍ਹਾ ਹੋ ਕੇ ਕਹਿੰਦਾ, ਸਤਿਗੁਰੂ ਹਾਜ਼ਰ। ਦੂਜੀ ਵਾਰੀ ਸਿਰ ਮੰਗਿਆ, ਭਾਈ ਧਰਮ ਸਿੰਘ ਹਾਜ਼ਰ। ਤੀਜੀ ਵਾਰੀ ਸਿਰ ਮੰਗਿਆ, ਭਾਈ ਹਿੰਮਤ ਸਿੰਘ ਹਾਜ਼ਰ। ਚੌਥੀ ਵਾਰੀ ਸਿਰ ਮੰਗਿਆ, ਭਾਈ ਮੋਹਕਮ ਸਿੰਘ ਹਾਜ਼ਰ। ਪੰਜਵੀਂ ਵਾਰੀ ਸਿਰ ਮੰਗਿਆ ਤੇ ਸਾਹਿਬ ਸਿੰਘ ਹਾਜ਼ਰ। ਸਤਿਗੁਰੂ, ਇਹ ਸਿਰ ਤੇਰਾ ਹੈ, ਜੇ ਤੈਨੂੰ ਇਹਨਾਂ ਸਿਰਾਂ ਦੀ ਲੋੜ ਹੈ, ਜੇ ਤੂੰ ਇਹਨਾਂ ਸਿਰਾਂ ਦੀ ਮੰਗ ਕਰਦਾ ਹੈ, ਤੇ ਸਤਿਗੁਰੂ ਇਹ ਸਿਰ ਤੈਨੂੰ ਦੇ ਦਿੰਦੇ ਆ। ਕਿੰਨਾ ਵਿਸ਼ਵਾਸ, ਕਿੰਨਾ ਭਰੋਸਾ, ਕਿੰਨੀ ਸ਼ਰਧਾ ਗੁਰੂ ਤੇ ਹੋਏਗੀ। ਗੁਰੂ ਨੇ ਇੱਕ ਆਵਾਜ਼ ਮਾਰੀ ਤੇ ਉੱਥੇ ਹਜ਼ਾਰਾਂ ਲੱਖਾਂ ਲੋਕ ਆਪਣਾ ਸਿਰ ਗੁਰੂ ਨੂੰ ਦੇਣ ਵਾਸਤੇ ਤਿਆਰ ਹੋ ਗਏ। ਇਹ ਸਿੱਖ ਇਤਿਹਾਸ ਵਿੱਚ ਮਾਣ ਮੱਤਾ ਇਤਿਹਾਸ ਸਾਡਾ। ਗੁਰੂ ਨੇ ਜਦੋਂ ਵੀ ਸਿੱਖਾਂ ਤੋਂ ਸਿਰ ਦੀ ਮੰਗ ਕੀਤੀ ਹੈ, ਜਦੋਂ ਵੀ ਸਿੱਖ ਨੂੰ ਆਖਿਆ ਤੇਰੇ ਸਿਰ ਦੀ ਲੋੜ ਹੈ, ਸਿੱਖ ਨੇ ਇੱਕ ਮਿੰਟ ਨਹੀਂ ਲਾਇਆ, ਆਪਣਾ ਸਿਰ ਗੁਰੂ ਨੂੰ ਭੇਟ ਕਰ ਦਿੱਤਾ। ਕਿਉਂਕਿ ਸਿੱਖ ਨੂੰ ਪਤਾ ਹੈ ਸਿਰ ਉਹੀ ਪ੍ਰਵਾਨ ਹੋਏਗਾ, ਸੀਸ ਉਹੀ ਪ੍ਰਵਾਨ ਹੋਏਗਾ ਜਿਹੜਾ ਸਿਰ ਗੁਰੂ ਦੇ ਚਰਨਾਂ ਵਿੱਚ ਜੁੜ ਜਾਏ, ਜਿਹੜਾ ਸਿਰ ਗੁਰੂ ਨੂੰ ਭੇਟ ਕਰ ਦਿੱਤਾ ਜਾਏ, ਜਿਹੜਾ ਸਿਰ ਗੁਰੂ ਨੂੰ ਭੇਟ ਹੀ ਨਾ ਕੀਤਾ ਜਾਏ, ਜਿਹੜਾ ਸੀਸ ਗੁਰੂ ਅੱਗੇ ਟੇਕਿਆ ਨਾ ਜਾਵੇ, ਉਹ ਸੀਸ ਦਾ ਫਾਇਦਾ ਵੀ ਕੀ ਹੈ? ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਵਾਰ-ਵਾਰ ਇੱਕ ਗੱਲ ਆਖੀ, ਬੰਦਿਆ, ਜੇ ਸਿਰ ਝੁਕਾਉਣਾ ਹੈ ਤੇ ਪ੍ਰਮਾਤਮਾ ਅੱਗੇ ਝੁਕਾਈਂ, ਜੇ ਸੀਸ ਝੁਕਾਉਣਾ ਤੇ ਗੁਰੂ ਅੱਗੇ ਝੁਕਾਈਂ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਇੱਕ ਜਗ੍ਹਾ ਤੇ ਨਹੀਂ, ਬੇਅੰਤ ਬੋਲ ਸਤਿਗੁਰ ਦੀ ਬਾਣੀ ਵਿੱਚ ਆਉਂਦੇ ਨੇ। ਬਾਬੇ ਫਰੀਦ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਬਾਬਾ ਫਰੀਦ ਜੀ ਆਪਣੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਬੋਲ ਆਖਦਾ ਹੋਇਆ ਕਹਿੰਦੇ ਨੇ, ਉੱਠ ਫਰੀਦਾ ਉਜੂ ਸਾਜ, ਸੁਬਹ ਨਮਾਜ਼ ਗੁਜ਼ਾਰ। ਬਾਬਾ ਫਰੀਦ ਜੀ ਕਹਿੰਦੇ ਨੇ, ਹੇ ਫਰੀਦ ਉੱਠ, ਉੱਠ ਕੇ ਕੀ ਕਰ? ਉਜੂ ਸਾਜ, ਉਜੂ ਸਾਜ ਮੀਨ ਆਪਣੇ ਮੂੰਹ ਹੱਥ ਨੂੰ ਧੋ, ਇਸ਼ਨਾਨ ਪਾਣੀ ਕਰ, ਸੁਬਹ ਨਮਾਜ਼ ਗੁਜ਼ਾਰ, ਤੇ ਸੁਬਹ ਸੁਬਹ ਨਮਾਜ਼ ਗੁਜ਼ਾਰਨ ਦਾ ਯਤਨ ਕਰ। ਉੱਠ, ਇਸ਼ਨਾਨ ਕਰ, ਉਸ ਅੱਲਾ ਦੀ ਬੰਦਗੀ ਕਰ, ਉਸ ਅੱਲਾ ਦੀ ਇਬਾਦਤ ਕਰ, ਉਸ ਅੱਲਾ ਦੀ ਯਾਦ ਕਰਨ ਦਾ ਯਤਨ ਕਰ। ਉੱਥੇ ਫਿਰ ਬਾਬੇ ਫਰੀਦ ਨੇ ਗੱਲ ਬੜੀ ਵੱਡੀ ਆਖੀ, ਕਹਿੰਦੇ, ਜੋ ਸਿਰ ਸਾਈਂ ਨਾ ਨਿਵਹਿ, ਸੋ ਸਿਰ ਕੱਪ ਉਤਾਰ। ਬਾਬਾ ਫਰੀਦ ਕਹਿੰਦੇ, ਉਹ ਜਿਹੜਾ ਸਿਰ ਰੱਬ ਅੱਗੇ ਨਹੀਂ ਝੁਕਦਾ, ਜਿਹੜਾ ਸੀਸ ਅੱਲਾ ਅੱਗੇ ਨਹੀਂ ਝੁਕਦਾ, ਜਿਹੜਾ ਸਿਰ ਆਪਣੇ ਪਿਆਰੇ ਅੱਗੇ ਨਹੀਂ ਝੁਕਦਾ, ਆਪਣੇ ਗੁਰੂ ਅੱਗੇ ਨਹੀਂ ਝੁਕਦਾ, ਉਹ ਸਿਰ ਕਰਨਾ ਕੀ ਹੈ? ਕਹਿੰਦੇ, ਇਹੋ ਜਿਹਾ ਸਿਰ, ਇਹੋ ਜਿਹਾ ਸੀਸ ਕੱਪ ਉਤਾਰ, ਵੱਢ ਕੇ ਸੁੱਟ ਦੇਣਾ ਚਾਹੀਦਾ ਹੈ। ਕਿੱਡੀ ਵੱਡੀ ਗੱਲ ਆਖੀ ਬਾਬੇ ਨੇ। ਬਾਬਾ ਫਰੀਦ ਜੀ ਕਹਿੰਦੇ, ਬੰਦਿਆ ਵੇਖ, ਜਿਹੜਾ ਸੀਸ ਗੁਰੂ ਅੱਗੇ ਨਾ ਝੁਕੇ, ਜਿਹੜਾ ਸੀਸ ਆਪਣੇ ਪਿਆਰੇ ਅੱਗੇ ਨਾ ਝੁਕੇ, ਜਿਹੜਾ ਸੀਸ ਆਪਣੇ ਅੱਗੇ ਨਾ ਝੁਕੇ, ਉਸ ਵੱਡੇ ਅੱਗੇ ਨਾ ਝੁਕੇ, ਉਸ ਸਿਰ ਦਾ ਕਰਨਾ ਕੀ ਹੈ? ਉੱਠ ਫਰੀਦਾ ਉਜੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵਹਿ, ਸੋ ਸਿਰ ਕੱਪ ਉਤਾਰ। ਕਹਿੰਦੇ ਉਹ ਸਿਰ ਵੱਢ ਦੇਣਾ ਚਾਹੀਦਾ ਹੈ ਜਿਹੜਾ ਆਪਣੇ ਪ੍ਰਮਾਤਮਾ ਅੱਗੇ ਨਹੀਂ ਝੁਕਦਾ। ਹੁਣ ਤੁਸੀਂ ਇਸ ਵਿਸ਼ੇ ਨੂੰ ਸਮਝਣ ਦਾ ਯਤਨ ਕਰਿਓ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਵਿੱਚ ਕਹਿੰਦੇ ਨੇ, ਬੰਦਿਆ, ਉਸ ਰੱਬ ਅੱਗੇ ਜਬੰਦਨ ਕਰ, ਉਸ ਰੱਬ ਅੱਗੇ ਨਮਸਕਾਰ ਕਰ, ਜਿਹੜਾ ਸਾਰਿਆਂ ਨਾਲੋਂ ਵੱਡਾ ਹੈ। ਉਹਦੇ ਅੱਗੇ ਝੁਕਿਆ ਰਹਿ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕੀ ਕਹਿਣ ਲੱਗੇ? ਜਾਂ ਬਾਬੇ ਕਬੀਰ ਦਾ ਇੱਕ ਹੋਰ ਸ਼ਲੋਕ ਆਇਆ, ਕਹਿੰਦੇ, ਜੋ ਸਿਰ ਸਾਈਂ ਨਾ ਨਿਵਹਿ, ਸੋ ਸਿਰ ਕੀਜੈ ਕਾਇ। ਬਾਬਾ ਫਰੀਦ ਕਹਿੰਦੇ, ਜਿਹੜਾ ਸਿਰ ਸਾਈਂ ਅੱਗੇ ਨਹੀਂ ਨਿਭਦਾ, ਜਿਹੜਾ ਸਿਰ ਆਪਣੇ ਪ੍ਰਮਾਤਮਾ ਅੱਗੇ ਨਹੀਂ ਝੁਕਦਾ, ਉਹ ਸਿਰ ਦਾ ਕਰਨਾ ਕੀ ਹੈ? ਕੁੰਨੇ ਹੇਠ ਜਲਾਈਏ, ਬਾਲਣ ਸੰਦੇ ਭਾਏ। ਬਾਬਾ ਫਰੀਦ ਕਹਿੰਦਾ, ਇਹੋ ਜਿਹੇ ਸਿਰ ਨੂੰ ਚੁੱਲ੍ਹੇ ਦੇ ਵਿੱਚ ਸਾੜ ਦੇਣਾ ਚਾਹੀਦਾ ਹੈ, ਬਾਲਣ ਦੇ ਕੰਮ ਆਉਣ ਵਾਲਾ ਬਣੇ। ਦੇਖੋ, ਬਾਬੇ ਦੀ ਭਾਵਨਾ ਕਿੱਡੀ ਉੱਚੀ ਸੁੱਚੀ ਹੈ, ਬਾਬੇ ਦੀ ਭਾਵਨਾ ਕਿੱਡੀ ਕਮਾਲ ਦੀ ਹੈ। ਜਿਹੜਾ ਸਿਰ ਪ੍ਰਮਾਤਮਾ ਅੱਗੇ ਝੁਕਦਾ ਨਹੀਂ, ਜਿਹੜਾ ਸਿਰ ਗੁਰੂ ਅੱਗੇ ਝੁਕਦਾ ਨਹੀਂ, ਬਾਬੇ ਨੇ ਆਖਿਆ, ਉਹ ਸਿਰ ਕਰਨਾ ਕੀ ਹੈ ਭਾਈ? ਉਸ ਸਿਰ ਦਾ ਫਾਇਦਾ ਕੀ ਹੈ? ਉਸ ਸਿਰ ਦਾ ਲਾਭ ਕੀ ਹੈ? ਸੋ ਸਿਰ ਕੀਜੈ ਕਾਇ, ਜੋ ਸਿਰ ਸਾਈਂ ਨਾ ਨਿਵਹਿ। ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਜਲਾਈਏ, ਬਾਲਣ ਸੰਦੇ ਭਾਏ। ਸਤਿਗੁਰੂ ਕਹਿੰਦੇ, ਇਹੋ ਜਿਹਾ ਸਿਰ, ਬਾਬੇ ਫਰੀਦ ਦੀ ਬੋਲ ਹੈ, ਇਹੋ ਜਿਹਾ ਸਿਰ ਚੁੱਲ੍ਹੇ ਦੇ ਵਿੱਚ ਸਾੜ ਦੇਣਾ ਚਾਹੀਦਾ ਹੈ।
ਇੱਕ ਗੱਲ ਬੇਨਤੀ ਕਰਾਂ, ਬੜੀ ਜਗ੍ਹਾ ਤੇ ਬਾਬੇ ਫਰੀਦ ਦੇ ਬੋਲ ਵੀ ਆਏ ਨੇ, ਸਤਿਗੁਰ ਦੀ ਬਾਣੀ ਵਿੱਚ ਵੀ ਬੋਲ ਆਏ ਨੇ। ਇੱਥੋਂ ਤੱਕ ਧੰਨ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ, ਦੂਸਰੇ ਗੁਰੂ, ਉਹਨਾਂ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਬੋਲ ਆਇਆ। ਸਤਿਗੁਰੂ ਕਹਿਣ ਲੱਗੇ, ਜੋ ਸਿਰ ਸਾਈਂ ਨਾ ਨਿਭੇ, ਸੋ ਸਿਰ ਦੀਜੈ ਡਾਰ। ਵੇਖੋ, ਬਾਬੇ ਫਰੀਦ ਦੇ ਦੋ ਸ਼ਲੋਕ ਆਏ। ਜਿਹੜਾ ਸਿਰ ਰੱਬ ਅੱਗੇ ਨਹੀਂ ਝੁਕਦਾ, ਉਹ ਸਿਰ ਵੱਢ ਕੇ ਸੁੱਟ ਦੇਣਾ ਚਾਹੀਦਾ ਹੈ। ਜਿਹੜਾ ਸਿਰ ਰੱਬ ਅੱਗੇ ਨਹੀਂ ਝੁਕਦਾ, ਉਹ ਚੁੱਲ੍ਹੇ ਵਿੱਚ ਸਾੜ ਦੇਣਾ ਚਾਹੀਦਾ ਹੈ। ਤੇ ਜੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਲੋਕ ਲਿਖਿਆ, ਉਹਨਾਂ ਨੇ ਬੜੀ ਵੱਡੀ ਗੱਲ ਆਖੀ। ਉਹਨਾਂ ਆਖਿਆ, ਜੋ ਸਿਰ ਸਾਈਂ ਨਾ ਨਿਭੇ, ਸੋ ਸਿਰ ਦੀਜੈ ਡਾਰ। ਕਹਿੰਦੇ, ਉਹ ਸਿਰ ਨੂੰ ਕੀ ਕਰਨਾ ਹੈ ਭਾਈ? ਉਹ ਸਿਰ ਡਾਰ ਦੇ, ਖਤਮ ਕਰ ਦੇ ਉਸ ਸਿਰ ਨੂੰ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ। ਸਤਿਗੁਰੂ ਕਹਿਣ ਲੱਗੇ, ਜਿਹੜੇ ਪਿੰਜਰ ਦੇ ਵਿੱਚ ਬਿਰਹਾ ਨਹੀਂ, ਜਿਹੜੇ ਸਰੀਰ ਦੇ ਵਿੱਚ ਪਰਮਾਤਮਾ ਨਹੀਂ, ਉਹ ਸਰੀਰ ਕੀ ਫਾਇਦਾ? ਉਹ ਸਰੀਰ ਦਾ ਕੀ ਫਾਇਦਾ? ਉਸ ਸਿਰ ਦਾ ਕੀ ਫਾਇਦਾ? ਹੁਣ ਇਹਨਾਂ ਸਾਰੇ ਸ਼ਲੋਕਾਂ ਦਾ ਮੀਨਿੰਗ ਇਹ ਹੈ, ਸਤਿਗੁਰੂ ਸਾਨੂੰ ਸਮਝਾਉਣਾ ਚਾਹੁੰਦੇ ਨੇ, ਬੰਦਿਆ, ਇਹ ਸਿਰ ਉਸ ਪਰਮਾਤਮਾ ਦਾ ਹੈ ਤੇ ਪਰਮਾਤਮਾ ਅੱਗੇ ਝੁਕਣਾ ਚਾਹੀਦਾ ਹੈ। ਇਹ ਸਿਰ ਉਸ ਗੁਰੂ ਦਾ ਹੈ ਤੇ ਗੁਰੂ ਅੱਗੇ ਝੁਕਣਾ ਚਾਹੀਦਾ ਹੈ। ਮੈਂ ਤਾਂ ਅਕਸਰ ਇੱਕ ਬੇਨਤੀ ਕਰਦਾ, ਸਿੱਖਾ, ਖਾਸ ਕਰਕੇ ਤੂੰ ਧਿਆਨ ਰੱਖ, ਦੁਨੀਆ ਦੇ ਲੋਕ ਆਪਣਾ ਸਿਰ ਜਿੱਥੇ ਮਰਜ਼ੀ ਝੁਕਾ ਦੇਣ, ਪਰ ਘੱਟੋ ਘੱਟ ਤੂੰ ਆਪਣਾ ਸਿਰ ਝੁਕਾਉਣ ਲੱਗਿਆ 100 ਵਾਰ ਸੋਚ, ਇਹ ਉਹ ਸਿਰ ਹੈ ਜਿਹੜਾ ਸਿਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿਸ ਸਿਰ ਦੀ ਆਨ ਤੇ ਸ਼ਾਨ ਬਣਾਉਣ ਵਾਸਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕੀਤਾ। ਇਹ ਉਹ ਸਿਰ ਹੈ ਜਿਸ ਸਿਰ ਨੂੰ ਉੱਚਾ ਚੁੱਕਣ ਵਾਸਤੇ ਮੇਰੇ ਕਲਗੀਆਂ ਵਾਲੇ ਨੇ, ਮੇਰੇ ਧੰਨ ਗੁਰੂ ਦਸ਼ਮੇਸ਼ ਜੀ ਨੇ ਆਪਣੇ ਲਖਤੇ ਜਿਗਰ ਦੁਨੀਆ ਵਿੱਚ ਕੁਰਬਾਨ ਕੀਤੇ ਨੇ। ਇਹ ਉਹ ਸਿਰ ਹੈ ਜਿਸ ਸਿਰ ਦੇ ਉੱਤੇ ਮੇਰੇ ਕਲਗੀਆਂ ਵਾਲੇ ਨੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ, ਮੇਰੇ ਦਸਾਂ ਗੁਰੂ ਸਾਹਿਬਾਨ ਨੇ ਸਿਰ ਦੇ ਉੱਪਰ ਦਸਤਾਰ ਸਜਾਈ ਸੀ। ਮੇਰਾ ਗੁਰੂ ਚਾਹੁੰਦਾ ਸੀ ਮੇਰਾ ਸਿੱਖ ਦੁਨੀਆ ਦੇ ਕਿਸੇ ਕੋਨੇ ਵਿੱਚ ਜਾਵੇ, ਜਦੋਂ ਇਸ ਸਿਰ ਦੇ ਉੱਪਰ ਸਿੱਖ ਦੇ ਦਸਤਾਰ ਬੱਧੀ ਹੋਵੇ, ਲੱਖਾਂ ਹਜ਼ਾਰਾਂ ਵਿੱਚ ਪਛਾਣਿਆ ਜਾਏ। ਸਿੱਖ ਦੀ ਆਨ ਵੱਖਰੀ, ਸਿੱਖ ਦੀ ਸ਼ਾਨ ਵੱਖਰੀ, ਸਿੱਖ ਦਾ ਦੁਨੀਆ ਵਿੱਚ ਰਹਿਣਾ ਵੱਖਰਾ, ਸਿੱਖ ਦਾ ਦੁਨੀਆ ਦੇ ਵਿੱਚ ਖਾਣਾ ਵੱਖਰਾ, ਪੀਣਾ ਵੱਖਰਾ, ਸਿੱਖ ਦੀ ਦੁਨੀਆ ਨਾਲੋਂ ਹਰ ਚੀਜ਼ ਵੱਖਰੀ। ਤੇ ਪਿਆਰਿਓ, ਇਹ ਸਿਰ, ਜਿਹੜੇ ਸਿਰ ਨੂੰ ਕਲਗੀਆਂ ਵਾਲੇ ਨੇ ਸ਼ਿੰਗਾਰਿਆ, ਜਿਸ ਸਿਰ ਨੂੰ ਗੁਰੂ ਕਲਗੀਆਂ ਵਾਲੇ ਨੇ ਆਪਣੇ ਪੁੱਤਰਾਂ ਦੇ ਸਿਰ ਦੇ ਕੇ ਇੰਨਾ ਉੱਚਾ ਸੁੱਚਾ ਅਹੁਦਾ ਦਿੱਤਾ, ਜਿਸ ਸਿਰ ਨੂੰ ਇੰਨਾ ਉੱਚਾ ਉੱਚਾ ਚੁੱਕਿਆ ਮੇਰੇ ਕਲਗੀਆਂ ਵਾਲੇ ਨੇ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ, ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਇਸ ਸਿਰ ਨੂੰ ਚੁੱਕਣ ਦਾ, ਇਸ ਸਿਰ ਨੂੰ ਦੁਨੀਆ ਦੇ ਉੱਪਰ ਉੱਚਾ ਕਰਨ ਦਾ ਯਤਨ ਕੀਤਾ। ਪਿਆਰਿਓ, ਉਹ ਸਿਰ ਗੁਰੂ ਨੂੰ ਛੱਡ ਕੇ ਕਿਸੇ ਹੋਰ ਨਹੀਂ ਝੁਕਣਾ ਚਾਹੀਦਾ। ਇੱਕ ਸਿਰ ਸੀ ਸਾਹਿਬਜ਼ਾਦਿਆਂ ਦਾ, ਇੱਕ ਸੀਸ ਸੀ ਸਾਹਿਬਜ਼ਾਦਿਆਂ ਦਾ, ਜਿਹੜਾ ਸਿਰ ਝੁਕਾਉਣ ਵਾਸਤੇ ਵਜ਼ੀਰ ਖਾਨ ਨੇ ਜ਼ੋਰ ਲਾ ਲਿਆ, ਜਿਸ ਸਿਰ ਨੂੰ ਝੁਕਾਉਣ ਵਾਸਤੇ ਕਾਜ਼ੀ ਨੇ ਜ਼ੋਰ ਲਾ ਲਿਆ, ਜਿਸ ਸਿਰ ਨੂੰ ਝੁਕਾਉਣ ਦੇ ਵਾਸਤੇ ਉਸ ਵਕਤ ਗੰਗੂ ਨੇ ਜ਼ੋਰ ਲਾ ਲਿਆ, ਚੰਦੂ ਨੇ ਜ਼ੋਰ ਲਾ ਲਿਆ, ਸਾਰੇ ਲੋਕਾਂ ਜ਼ੋਰ ਲਾ ਕੇ ਵੇਖ ਲਿਆ, ਮੀਰ ਮੰਨੂ ਨੇ ਜ਼ੋਰ ਲਾ ਕੇ ਵੇਖ ਲਿਆ, ਪਰ ਜਿਹੜਾ ਸਿਰ ਗੁਰੂ ਦਾ ਸੀ, ਉਹ ਗੁਰੂ ਅੱਗੇ ਝੁਕਿਆ, ਗੁਰੂ ਤੋਂ ਬਗੈਰ ਕਿਸੇ ਅੱਗੇ ਨਹੀਂ ਝੁਕਿਆ। ਕਲਗੀਆਂ ਵਾਲੇ ਦੇ ਉਹਨਾਂ ਸਾਹਿਬਜ਼ਾਦਿਆਂ ਦਾ ਸਿਰ ਝੁਕਾਉਣ ਵਾਸਤੇ ਕਿੰਨੇ ਯਤਨ ਕੀਤੇ ਗਏ। ਕਦੇ ਉਸ ਸਿਰ ਨੂੰ ਝੁਕਾਉਣ ਵਾਸਤੇ ਲਾਲਚ ਦਿੱਤੇ ਗਏ, ਕਦੇ ਉਸ ਸਿਰ ਨੂੰ ਝੁਕਾਉਣ ਵਾਸਤੇ ਡਰਾਵੇ ਦਿੱਤੇ ਗਏ, ਕਦੇ ਉਸ ਸਿਰ ਨੂੰ ਝੁਕਾਉਣ ਵਾਸਤੇ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਕਿ ਕਲਗੀਆਂ ਵਾਲੇ ਦੇ ਲਖਤੇ ਜਿਗਰ ਜਦੋਂ ਇਸ ਛੋਟੇ ਦਰਵਾਜ਼ੇ ਦੇ ਵਿੱਚੋਂ ਦੀ ਸਿਰ ਝੁਕਾ ਕੇ ਲੰਘਣਗੇ, ਅਸੀਂ ਤਾੜੀਆਂ ਮਾਰ ਦੇਵਾਂਗੇ। ਉਹ ਵਕਤ ਵੇਖੋ, ਕਲਗੀਆਂ ਵਾਲੇ ਦੇ ਬੱਚਿਆਂ ਨੇ ਸਿਰ ਝੁਕਾ ਦਿੱਤਾ। ਪਰ ਯਾਦ ਰੱਖਿਓ, ਉਸ ਕਲਗੀਆਂ ਵਾਲੇ ਦੇ ਬੱਚਿਆਂ ਨੇ ਕਦੀ ਸਿਰ ਨਹੀਂ ਝੁਕਾਇਆ। ਦੁਸ਼ਮਣ ਦੀ ਹਰ ਚਾਲ, ਦੁਸ਼ਮਣ ਦੀ ਹਰ ਚਾਲ ਨੂੰ ਉਹ ਸਮਝ ਗਏ। ਜੇ ਲਾਲਚ ਦਿੱਤਾ, ਕਲਗੀਆਂ ਵਾਲੇ ਦੇ ਬੱਚੇ ਲਾਲਚ ਵਿੱਚ ਨਹੀਂ ਆਏ। ਜੇ ਡਰਾਵਾ ਦਿੱਤਾ, ਕਲਗੀਆਂ ਵਾਲੇ ਦੇ ਬੱਚੇ ਡਰਾਵੇ ਵਿੱਚ ਨਹੀਂ ਆਏ। ਜੇ ਬੱਚਿਆਂ ਨੂੰ ਰਾਜਨੀਤੀ ਤਰੀਕੇ ਦੇ ਨਾਲ, ਚਲਾਕੀ ਦੇ ਨਾਲ ਦਰਵਾਜ਼ਾ ਬੰਦ ਕਰਕੇ ਛੋਟੀ ਖਿੜਕੀ ਖੋਲ੍ਹ ਕੇ ਉਹਨਾਂ ਦਾ ਸਿਰ ਝੁਕਾਉਣ ਦਾ ਯਤਨ ਕੀਤਾ ਗਿਆ, ਉਹ ਤਾਂ ਵੀ ਉਹਨਾਂ ਦਾ ਸਿਰ ਨਹੀਂ ਝੁਕਿਆ। ਉਹਨਾਂ ਨੇ ਪਹਿਲਾਂ ਸਿਰ ਕੱਢਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਜੁੱਤੀ ਬਾਹਰ ਕੱਢੀ, ਆਪਣੇ ਪੈਰ ਬਾਹਰ ਕੱਢੇ ਤੇ ਵਜ਼ੀਰ ਖਾਨ ਨੂੰ ਇਹ ਗੱਲ ਕਹਿ ਦਿੱਤੀ, "ਓ ਵਜ਼ੀਰ ਖਾਨ, ਜੁੱਤੀ ਦੀ ਇੱਕ ਠੋਕਰ ਲਾ ਕੇ ਤਾਜ ਤਖਤ ਟੁਕਰਾ ਸਕਦੇ ਹਾਂ। ਓ ਵਜ਼ੀਰ ਖਾਨ, ਤੂੰ ਕਲਗੀਆਂ ਵਾਲੇ ਦੇ ਪੁੱਤਰਾਂ ਦਾ ਸਿਰ ਝੁਕਾਉਣਾ ਚਾਹੁੰਦਾ ਏਂ? ਕਲਗੀਆਂ ਵਾਲੇ ਦਾ ਪੁੱਤਰ ਦਾ ਕਦੀ ਸਿਰ ਨਹੀਂ ਝੁਕ ਸਕਦਾ, ਬਲਕਿ ਤੇਰੇ ਵਰਗੇ ਹਜ਼ਾਰਾਂ ਸਿਰ ਕਲਗੀਆਂ ਵਾਲੇ ਦੇ ਬੱਚਿਆਂ ਦੀ ਜੁੱਤੀ ਦੇ ਅੱਗੇ ਝੁਕਦੇ ਨੇ।" ਕਦੀ ਸੋਚ ਕੇ ਵੇਖੋ, ਉਹਨਾਂ ਨੇ ਆਨ ਦੇ ਨਾਲ, ਸ਼ਾਨ ਦੇ ਨਾਲ ਵਜ਼ੀਰ ਖਾਨ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ, ਉਸ ਮੌਲਵੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇਹ ਗੱਲ ਆਖੀ ਸੀ, ਇਹ ਕਲਗੀਆਂ ਵਾਲੇ ਦਾ ਸਿਰ ਹੈ, ਕਿਸੇ ਅੱਗੇ ਝੁਕਦਾ ਨਹੀਂ। ਤੇ ਮੈਨੂੰ ਮਾਫ ਕਰ ਦਿਓ, ਅਸੀਂ ਵੀ ਕਲਗੀਆਂ ਵਾਲੇ ਦੇ ਬੱਚੇ ਹਾਂ, ਕਿਉਂਕਿ ਸਤਿਗੁਰੂ ਨੇ ਇਹ ਗੱਲ ਆਖੀ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਜੇ ਚਾਰ ਖਤਮ ਹੋ ਗਏ ਕੋਈ ਗੱਲ ਨਹੀਂ, ਚਾਰ ਸ਼ਹੀਦ ਹੋ ਗਏ ਕੋਈ ਗੱਲ ਨਹੀਂ, ਆਹ ਹਜ਼ਾਰਾਂ ਵੀ ਮੇਰੇ ਲਾਲ ਨੇ। ਤੇ ਪਿਆਰਿਓ, ਯਾਦ ਰੱਖਿਓ, ਕਲਗੀਆਂ ਵਾਲੇ ਦੇ ਲਾਲ ਦਾ ਸਿਰ ਨਾ ਵਜ਼ੀਰ ਖਾਨ ਝੁਕਾ ਸਕਿਆ, ਨਾ ਔਰੰਗਜ਼ੇਬ ਝੁਕਾ ਸਕਿਆ, ਨਾ ਮੀਰ ਮੰਨੂ ਝੁਕਾ ਸਕਿਆ, ਨਾ ਬਾਦਸ਼ਾਹ ਫਰੁਖਸੀਅਰ ਝੁਕਾ ਸਕਿਆ, ਨਾ ਅੰਗਰੇਜ਼ ਗੁਰੂ ਕਲਗੀਆਂ ਵਾਲੇ ਦੇ ਬੱਚਿਆਂ ਦੇ ਸਿਰ ਝੁਕਾ ਸਕੇ, ਨਾ ਸਮੇਂ ਦੀ ਹਕੂਮਤ ਕਲਗੀਆਂ ਵਾਲੇ ਦੇ ਬੱਚਿਆਂ ਦੇ ਸਿਰ ਝੁਕਾ ਸਕੇ। ਪਰ ਉਹੀ ਅੱਜ ਕਲਗੀਆਂ ਵਾਲੇ ਦੇ ਲਾਲ, ਜਿਨ੍ਹਾਂ ਨੂੰ ਕਲਗੀਆਂ ਵਾਲੇ ਨੇ ਆਪਣੇ ਲਾਲ ਬਣਾਇਆ ਸੀ, ਜਿਨ੍ਹਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਆਖਿਆ ਸੀ, ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਨੂੰ ਕਲਗੀਆਂ ਵਾਲੇ ਨੇ ਆਪਣੇ ਪੁੱਤਰ ਮੰਨਿਆ ਸੀ, ਉਹ ਜਗ੍ਹਾ ਜਗ੍ਹਾ ਤੇ ਅੱਜ ਜਾ ਕੇ ਸਿਰ ਝੁਕਾਉਣ ਤੇ ਕਲਗੀਆਂ ਵਾਲੇ ਦਾ ਮਨ ਜ਼ਰੂਰ ਦੁਖਦਾ ਹੋਵੇਗਾ। ਕਲਗੀਆਂ ਵਾਲੇ ਦਾ ਮਨ ਉਦੋਂ ਨਹੀਂ ਦੁਖਿਆ ਜਦੋਂ ਉਹਨਾਂ ਦੇ ਸਾਹਿਬਜ਼ਾਦੇ ਉਹਨਾਂ ਦੇ ਸਾਹਮਣੇ ਸ਼ਹੀਦ ਹੋਏ। ਕਲਗੀਆਂ ਵਾਲੇ ਦਾ ਮਨ ਉਦੋਂ ਨਹੀਂ ਦੁਖਿਆ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਕਲਗੀਆਂ ਵਾਲੇ ਦਾ ਮਨ ਉਦੋਂ ਨਹੀਂ ਦੁਖਿਆ ਜਦੋਂ ਸਰਸਾ ਨਦੀ ਤੇ ਉਹਦਾ ਪਰਿਵਾਰ ਦਾ ਵਿਛੋੜਾ ਹੋਇਆ। ਪਰ ਮਾਫ ਕਰਿਓ, ਅੱਜ ਜ਼ਰੂਰ ਦਿਲ ਦੁਖਦਾ ਹੋਏਗਾ ਜਦੋਂ ਕਲਗੀਆਂ ਵਾਲਾ ਇਹ ਵੇਖਦਾ ਹੋਏਗਾ, ਉਹ ਮੇਰੇ ਸਿੱਖ ਹੋ ਕੇ ਦੁਨੀਆ ਦੇ ਹਰ ਕੋਨੇ-ਕੋਨੇ ਵਿੱਚ ਜਾ ਕੇ ਸਿਰ ਝੁਕਾ ਰਹੇ ਨੇ। ਕਿੱਡੀ ਹੈਰਾਨੀ ਦੀ ਗੱਲ ਹੈ, ਪੰਜਾਬ ਦੀ ਧਰਤੀ, ਇਸ ਪੰਜਾਬ ਦੀ ਧਰਤੀ ਦੀ ਜ਼ਮੀਰ ਜਗਾਉਣ ਵਾਸਤੇ, ਇਸ ਪੰਜਾਬ ਦੀ ਧਰਤੀ ਤੇ ਅਣਖ ਭਰਨ ਵਾਸਤੇ, ਇਸ ਪੰਜਾਬ ਦੀ ਧਰਤੀ ਦਾ ਸਿਰ ਉੱਚਾ ਕਰਨ ਵਾਸਤੇ, ਇਸ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ ਸਿਰ ਤਾਂਹ ਚੁੱਕਣ ਵਾਸਤੇ ਮੇਰੇ ਗੁਰੂਆਂ ਨੇ, ਸਾਡੇ ਉਹਨਾਂ ਮਹਾਨ ਸ਼ਹੀਦਾਂ ਨੇ ਇੰਨੀਆਂ ਕੁਰਬਾਨੀਆਂ, ਇੰਨੀਆਂ ਸ਼ਹੀਦੀਆਂ ਦਿੱਤੀਆਂ, ਸਿਰ ਨਹੀਂ ਝੁਕਣ ਦਿੱਤਾ ਕਦੀ ਉਹਨਾਂ ਨੇ। ਅੱਜ ਅਸੀਂ ਡਰ ਕਰਕੇ ਕਬਰਾਂ ਦੇ ਅੱਗੇ, ਮੜ੍ਹੀਆਂ ਦੇ ਅੱਗੇ, ਬੰਦਿਆਂ ਦੇ ਅੱਗੇ ਸਿਰ ਝੁਕਾਉਣੇ ਸ਼ੁਰੂ ਕਰ ਦਿੱਤੇ। ਕੋਈ ਕਿਤੇ ਜਾ ਕੇ ਸਿਰ ਝੁਕਾਈ ਜਾਂਦਾ ਹੈ, ਕੋਈ ਕਿਤੇ ਜਾ ਕੇ ਸਿਰ ਝੁਕਾਈ ਜਾਂਦਾ ਹੈ। ਆਹ ਨਿੱਕੀਆਂ ਨਿੱਕੀਆਂ ਸਾਡੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਗੁਰੂ ਤੋਂ ਪੂਰੀਆਂ ਹੋਣੀਆਂ ਨੇ, ਕਿਤੇ ਹੋਰ ਨਹੀਂ ਪੂਰੀਆਂ ਹੋਣੀਆਂ। ਅਸੀਂ ਉਹਨਾਂ ਮੰਗਾਂ ਦੇ ਕਰਕੇ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੇ ਆਪਣਾ ਸਿਰ ਝੁਕਾ ਦਿੱਤਾ, ਕਿਹੜੀ ਕਿਹੜੀ ਜਗ੍ਹਾ ਤੇ ਉਸ ਸਿਰ ਨੂੰ ਝੁਕਾ ਦਿੱਤਾ, ਜਿਹੜਾ ਸਿਰ ਮੇਰੇ ਗੁਰੂ ਦਾ ਸੀ, ਜਿਹੜਾ ਸਿਰ ਕਲਗੀਆਂ ਵਾਲੇ ਦਾ ਸੀ, ਜਿਹੜਾ ਸਿਰ ਗੁਰੂ ਦੇ ਬੱਚਿਆਂ ਦਾ ਸੀ, ਉਹ ਸਿਰ ਜਗ੍ਹਾ ਜਗ੍ਹਾ ਤੇ ਝੁਕਾ ਦਿੱਤਾ। ਅਸੀਂ ਇਸ ਸਿਰ ਦੀ ਕੀਮਤ ਹੀ ਕੋਈ ਨਹੀਂ ਜਾਣੀ।
ਕਿਸੇ ਕਵੀ ਨੇ ਬੜੀ ਕਮਾਲ ਦੇ ਬੋਲ ਰੱਖੇ, ਕਹਿੰਦਾ, ਜਿਸ ਜਹਾਂ ਪਰ ਸਿਰ ਨਾ ਝੁਕੇ, ਉਸੇ ਜਹਾਂ ਨਹੀਂ ਕਹਤੇ। ਕਹਿੰਦੇ ਉਸ ਜਗ੍ਹਾ ਨੂੰ ਜਗ੍ਹਾ ਨਹੀਂ ਕਹੀ ਜਾ ਸਕਦੀ, ਉਸ ਜਗ੍ਹਾ ਨੂੰ ਰਾਜੇ ਦਾ ਦਰਬਾਰ ਨਹੀਂ ਕਿਹਾ ਜਾ ਸਕਦਾ, ਜਿਸ ਜਗ੍ਹਾ ਤੇ ਸਿਰ ਨਾ ਝੁਕੇ। ਤੇ ਕਹਿੰਦੇ ਜੋ ਸਿਰ ਜਹਾਂ ਜਹਾਂ ਪਰ ਝੁਕ ਜਾਏ, ਉਸੇ ਸਰ ਨਹੀਂ ਕਹਤੇ। ਜਿਹੜਾ ਸਿਰ ਜਗ੍ਹਾ ਜਗ੍ਹਾ ਤੇ ਝੁਕੇ, ਕਹਿੰਦੇ ਉਹਨੂੰ ਸਿਰ ਹੀ ਨਹੀਂ ਕਹਿੰਦੇ। ਇਹ ਸਮਝਣ ਦੀ ਲੋੜ ਹੈ, ਇਹ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜਿਹੜਾ ਕਲਗੀਆਂ ਵਾਲੇ ਦਾ ਬੱਚਾ ਹੋਏਗਾ, ਜਿਹੜਾ ਕਲਗੀਆਂ ਵਾਲੇ ਦਾ ਪਿਆਰਾ ਹੋਏਗਾ, ਉਹ ਆਪਣਾ ਸਿਰ ਨਹੀਂ ਕਦੇ ਝੁਕਾਏਗਾ। ਉਹਦਾ ਸਿਰ ਝੁਕੇਗਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਜਿਸ ਸਿਰ ਸਾਇ ਨਾਜਵੇ, ਸੋ ਸਿਰ ਕੀਜੈ ਕਾਜ, ਸਿਰ ਸੁਰ ਕੀਜੈ ਡਾਰ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਪੁੰਨੇ ਹਿੜ ਜਲਾਈਏ, ਬਾਲਣ ਸਭੇ ਭਾਰ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬੜੀ ਜਗ੍ਹਾ ਤੇ ਵਲ ਆਖੀ। ਇੱਥੋਂ ਦਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਆਖਿਆ, ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ। ਮੇਰੀ ਹਜ਼ਾਰਾਂ ਵਾਰ, ਲੱਖਾਂ ਵਾਰ, ਕਰੋੜਾਂ ਵਾਰ ਬੰਦਨਾ ਹੈ, ਮੇਰਾ ਸਿਰ ਹਜ਼ਾਰਾਂ ਵਾਰ, ਕਰੋੜਾਂ ਵਾਰ ਝੁਕਦਾ, ਪਰ ਕਿੱਥੇ? ਸਰਬ ਕਲਾ ਸਮਰੱਥ, ਜਿਹੜਾ ਸਾਰੀਆਂ ਕਲਾਂ ਦਾ ਸਮਰੱਥ ਹੈ। ਕੋਈ 16 ਕਲਾ ਸੰਪੂਰਨ ਹੋਏਗਾ, ਕੋਈ 20 ਕਲਾ ਸੰਪੂਰਨ ਹੋਏਗਾ, ਪਰ ਮੇਰਾ ਪਰਮਾਤਮਾ, ਮੇਰਾ ਵਾਹਿਗੁਰੂ, ਮੇਰਾ ਗੁਰੂ ਸਰਬ ਕਲਾ ਸਮਰੱਥ ਹੈ, ਉਹਦੇ ਕੋਲ ਹਰ ਕਲਾ ਹੈ। ਸਤਿਗੁਰੂ ਕਹਿੰਦੇ, ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਸ ਕਰਕੇ ਰੱਬ ਜੀ, ਮੈਨੂੰ ਤੂੰ ਡੋਲਣ ਤੋਂ ਬਚਾ ਲੈ, ਮੈਂ ਡੋਲਦਾ ਦੁਨੀਆ ਵਿੱਚ ਚੱਲਦਿਆਂ ਫਿਰਦਿਆਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸੋਹਿਲਾ ਸਾਹਿਬ ਦੀ ਪਾਵਨ ਬਾਣੀ ਵਿੱਚ ਦੋ ਪੰਕਤੀਆਂ ਲਿਖੀਆਂ। ਇੱਕ ਪੰਕਤੀ ਸਤਿਗੁਰੂ ਕਹਿੰਦੇ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਸਤਿਗੁਰੂ ਕਹਿੰਦੇ, ਰੱਬ ਅੱਗੇ ਅਰਜ਼ੋਈ ਕਰ, ਇਹ ਬੜਾ ਵੱਡਾ ਪੁੰਨ ਹੈ। ਰੱਬ ਅੱਗੇ ਡੰਡੌਤ ਕਰ। ਡੰਡੌਤ ਦਾ ਅਰਥ ਹੈ ਜਿਵੇਂ ਡੰਡਾ ਨਹੀਂ ਹੁੰਦਾ ਸਿੱਧਾ, ਡੰਡੇ ਵਾਂਗ ਸਿੱਧਾ ਹੋ ਕੇ ਗੁਰੂ ਅੱਗੇ ਝੁਕਣਾ। ਇਹਦਾ ਮੀਨਿੰਗ ਇਹ ਨਹੀਂ ਕਿ ਲੰਮੇ ਪੈ ਕੇ ਝੁਕਣਾ ਹੈ, ਡੰਡੇ ਵਾਂਗ ਸਿੱਧਾ ਰਹੋ ਨਾ, ਤੇਰੇ ਮਨ ਵਿੱਚ ਕੋਈ ਵਲ ਛਲ ਨਾ ਹੋਵੇ, ਤੇਰੇ ਮਨ ਵਿੱਚ ਕੋਈ ਕਪਟ ਨਾ ਹੋਵੇ, ਤੇਰੇ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋਵੇ ਤੇ ਤੂੰ ਗੁਰੂ ਅੱਗੇ ਵੀ ਝੁਕਾ ਲਵੇਂ, ਬਾਹਰ ਚਲੇ ਜਾਏ। ਸਤਿਗੁਰੂ ਕਹਿੰਦੇ ਡੰਡੇ ਵਾਂਗ ਸਿੱਧਾ ਹੋ ਕੇ, ਕੋਈ ਵਲ ਛਲ ਮਨ ਵਿੱਚ ਨਾ ਰੱਖ ਕੇ ਗੁਰੂ ਅੱਗੇ ਸਿਰ ਝੁਕਾ। ਕਰ ਡੰਡੌਤ ਪੁੰਨ ਵੱਡਾ ਹੈ, ਇਹ ਬੜਾ ਵੱਡਾ ਪੁੰਨ ਹੋਏਗਾ। ਸਤਿਗੁਰੂ ਨੇ ਬਾਰ-ਬਾਰ ਬਾਣੀ ਦੇ ਵਿੱਚ ਆਖਿਆ, ਬੰਦਿਆ, ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ ਸਿਰ ਝੁਕਾ, ਉਸ ਰੱਬ ਅੱਗੇ ਡੰਡੌਤ ਕਰ, ਉਸ ਰੱਬ ਅੱਗੇ ਬੰਦਨ ਕਰ, ਉਸ ਰੱਬ ਨੂੰ ਨਮਸਕਾਰ ਕਰ। ਕਿਹਦੇ ਅੱਗੇ? ਜਿਹੜਾ ਸਰਬ ਕਲਾ ਸਮਰੱਥ, ਜਿਹੜਾ ਸਾਰੇ ਕਲਾਂ ਦਾ ਸਮਰੱਥ ਹੈ, ਜਿਹਦੇ ਕੋਲ ਦੁਨੀਆ ਦੀ ਹਰ ਦਾਤ ਹੈ, ਜਿਹਦੇ ਕੋਲ ਦੁਨੀਆ ਦਾ ਹਰ ਸੁੱਖ ਹੈ, ਜਿਹਦੇ ਕੋਲ ਹਰ ਦੁਨੀਆ ਦੀ ਦਾਤ ਹੈ। ਸਤਿਗੁਰੂ ਕਹਿੰਦੇ ਉਹਦੇ ਅੱਗੇ ਸਿਰ ਝੁਕਾਈਂ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਉਸ ਰੱਬ ਅੱਗੇ ਨਮਸਕਾਰ ਕਰ ਤੇ ਉਹਦੇ ਗੁਣ ਗਾ। ਕਿਹੜੇ ਰੱਬ ਅੱਗੇ? ਗੋਪਾਲ ਰਾਏ, ਜਿਹੜਾ ਸਾਰੀ ਦੁਨੀਆ ਨੂੰ ਪਾਲਣ ਵਾਲਾ ਹੈ। ਸਤਿਗੁਰੂ ਦੀ ਬਾਣੀ ਦੇ ਵਿੱਚ ਸਿਰ ਝੁਕਾਉਣ ਨੂੰ ਦੋ ਅਰਥਾਂ ਦੇ ਵਿੱਚ ਲਿਆ ਗਿਆ ਹੈ। ਇੱਕ ਅਰਥ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰੱਬ ਅੱਗੇ ਸਿਰ ਝੁਕਾ, ਗੁਰੂ ਅੱਗੇ ਸਿਰ ਝੁਕਾ, ਗੁਰੂ ਅੱਗੇ ਨਮਸਕਾਰ ਕਰ, ਤੈਨੂੰ ਰੱਬ ਦੇ ਦਰ ਤੋਂ ਦਾਤਾਂ ਮਿਲਣਗੀਆਂ। ਪਰ ਦੂਜੀ ਜਗ੍ਹਾ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਕਹਿੰਦੇ ਸਾਰੇ ਲੋਕ ਪਰਮਾਤਮਾ ਨੂੰ, ਗੁਰੂ ਨੂੰ ਵੇਖਦੇ ਨੇ, ਪਰ ਕਹਿੰਦੇ ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਹੁਣ ਵੇਖੋ ਗੱਲ ਗੁਰੂ ਨੇ ਕਿੱਡੀ ਵੱਡੀ ਕਹੀ ਤੇ ਕਹੀ ਕਦੋਂ? ਅੱਜ ਤੋਂ 550 ਸਾਲ ਪਹਿਲਾਂ। ਕਹਿੰਦੇ ਬੰਦਿਆ, ਕੱਲਾ ਝੁਕਣ ਦੇ ਨਾਲ ਰੱਬ ਨਹੀਂ ਮਿਲਣਾ ਈ। ਇੱਕ ਗੱਲ ਆਖੀ ਸਤਿਗੁਰ ਨੇ, ਆਖਿਆ ਰੱਬ ਅੱਗੇ ਝੁਕ, ਰੱਬ ਤੋਂ ਬਗੈਰ ਕਿਸੇ ਅੱਗੇ ਨਾ ਝੁਕੀਂ, ਰੱਬ ਤੋਂ ਬਗੈਰ ਕਿਸੇ ਅੱਗੇ ਨਾ ਨਮਸਕਾਰ ਕਰੀਂ। ਇਹ ਗੱਲਾਂ ਬਾਣੀ ਦੇ ਵਿੱਚ ਲਿਖੀਆਂ ਹੋਈਆਂ ਨੇ। ਕਿੰਨੀ ਵਾਰੀ ਇਹ ਸ਼ਬਦ ਪੜ੍ਹਿਆ ਹੋਵੇਗਾ, ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਉਹਦੇ ਅੱਗੇ ਨਮਸਕਾਰ ਕਰ ਜਿਹੜਾ ਸਾਰੀਆਂ ਕਲਾਂ ਦਾ ਸਮਰੱਥ ਹੈ, ਪਰ ਉਹਨੂੰ ਛੱਡ ਕੇ ਹੋਰ ਵੀ ਕਿਤੇ ਨਮਸਕਾਰ ਕਰੀ ਜਾਂਦਾ ਹੈ। ਦੂਜੀ ਗੱਲ ਸਤਿਗੁਰ ਨੇ ਆਖੀ, ਕਹਿੰਦੇ ਨੇ ਸਤਿਗੁਰ ਨੂੰ ਸਭ ਕੋ ਵੇਖਦਾ, ਸਾਰਾ ਸੰਸਾਰ ਗੁਰੂ ਨੂੰ ਵੇਖਦਾ ਹੈ। ਜੇਤਾ ਜਗਤ ਸੰਸਾਰ, ਜਿੰਨਾ ਸੰਸਾਰ ਹੈ, ਜਿੰਨਾ ਜਗਤ ਹੈ, ਰੱਬ ਨੂੰ ਵੇਖਦਾ ਹੈ। ਪਰ ਕਹਿੰਦੇ ਡਿਠੇ ਮੁਕਤ ਨਾ ਹੋਵਈ, ਕੱਲਾ ਮੱਥਾ ਟੇਕਿਆ ਮੁਕਤੀ ਨਹੀਂ ਮਿਲਣੀ। ਜਿਚਰ ਸ਼ਬਦ ਨਾ ਕਰੇ ਵਿਚਾਰ, ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦਾ। ਹੁਣ ਇਹ ਬੋਲ ਮੇਰੇ ਨਹੀਂ, ਇਹ ਬੋਲ ਗੁਰੂ ਦੇ ਨੇ। ਗੁਰੂ ਕਹਿੰਦਾ ਬੰਦਿਆ, ਜੇ ਰੱਬ ਦੇ ਦਰ ਤੋਂ, ਗੁਰੂ ਦੇ ਦਰ ਤੋਂ ਖੁਸ਼ੀਆਂ ਲੈਣੀਆਂ ਤਾਂ ਤੈਨੂੰ ਸ਼ਬਦ ਦੀ ਵਿਚਾਰ ਕਰਨੀ ਪਏਗੀ। ਸ਼ਬਦ ਦੀ ਵਿਚਾਰ ਦਾ ਮੀਨਿੰਗ ਬਾਣੀ ਪੜ੍ਹਨੀ ਪਏਗੀ ਤੇ ਸਮਝਣੀ ਪਏਗੀ। ਸਿੱਖ ਕਹਿੰਦਾ ਨਾ ਬਾਣੀ ਪੜ੍ਹਨੀ ਪਵੇ, ਨਾ ਸਮਝਣੀ ਪਵੇ, ਮੈਨੂੰ ਉਦਾਂ ਹੀ ਮੇਰਾ ਕੰਮ ਸਰ ਜਾਏ। ਇਦਾਂ ਨਹੀਂ ਸਰਨਾ ਪਿਆਰਿਆ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦਾ, ਜਿੰਨਾ ਚਿਰ ਬਾਣੀ ਨੂੰ ਸਮਝਦਾ ਨਹੀਂ, ਜਿੰਨਾ ਚਿਰ ਬਾਣੀ ਨੂੰ ਪੜ੍ਹਦਾ ਨਹੀਂ, ਜਿੰਨਾ ਚਿਰ ਬਾਣੀ ਨੂੰ ਸਮਝਦਾ ਨਹੀਂ, ਓਨਾ ਚਿਰ ਗੱਲ ਨਹੀਂ ਬਣਨੀ। ਇਹ ਬੋਲ ਸਤਿਗੁਰ ਦੇ। ਹੁਣ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਵਿੱਚ ਕਹਿੰਦੇ ਨੇ, ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ। ਕਹਿੰਦੇ ਵੱਡੇ ਭਾਗ ਹੋਣ ਤਾਂ ਗੁਰੂ ਮਿਲਦਾ ਹੈ, ਵੱਡੇ ਭਾਗ। ਸੰਗਤ ਕਦੋਂ ਮਿਲਦੀ ਹੈ? ਵੱਡੇ ਭਾਗਾਂ ਨਾਲ। ਗੁਰੂ ਕਦੋਂ ਮਿਲਦਾ ਹੈ? ਵੱਡੇ ਭਾਗਾਂ ਨਾਲ। ਤੇ ਕਹਿੰਦੇ ਜਦੋਂ ਗੁਰੂ ਮਿਲ ਜਾਂਦਾ ਹੈ ਵੱਡੇ ਭਾਗਾਂ ਨਾਲ, ਫਿਰ ਕੀ ਹੁੰਦਾ? ਕੋਟ ਅਪਰਾਧ ਮਿਟੇ।
ਕਰੋੜਾਂ ਪਾਪ ਮਿਟ ਜਾਂਦੇ ਨੇ। ਇੱਕ ਪਾਪ ਨਹੀਂ, ਦੋ ਪਾਪ ਨਹੀਂ, ਕਰੋੜਾਂ ਪਾਪ ਮਿਟ ਜਾਂਦੇ ਨੇ। ਕਦੋਂ? ਹਰ ਸੇਵਾ, ਜਦੋਂ ਗੁਰੂ ਮਿਲ ਜਾਂਦਾ ਤੇ ਰੱਬ ਦੀ ਸੇਵਾ ਵਿੱਚ ਲੱਗ ਜਾਂਦੇ ਆ। ਰੱਬ ਦੀ ਸੇਵਾ ਕਰਨ ਦੇ ਨਾਲ ਗੁਰੂ ਨੂੰ ਮਿਲਣ ਤੋਂ ਬਾਅਦ ਕਰੋੜਾਂ ਪਾਪ ਖਤਮ ਹੋ ਜਾਂਦੇ ਨੇ। ਚਰਨ ਕਮਲ ਜਾਂ ਕਾ ਮਨ ਰਾਪੇ। ਸਤਿਗੁਰੂ ਕਹਿੰਦੇ ਨੇ, ਜਿਨ੍ਹਾਂ ਦਾ ਰੱਬ ਦੇ ਚਰਨਾਂ ਦੇ ਕਮਲਾਂ ਦੇ ਵਿੱਚ ਮਨ ਰੱਪ ਜਾਂਦਾ ਹੈ, ਮਨ ਰੱਪ ਜਾਣ ਦਾ ਅਰਥ ਹੈ ਮਨ ਰੰਗਿਆ ਜਾਂਦਾ ਹੈ। ਸੋਗ ਅਗਨ ਤਿਸ ਜਨ ਨਾ ਵਿਆਪੈ। ਕਹਿੰਦੇ ਸੋਗ ਦੀ ਅਗਨ, ਦੁੱਖਾਂ ਦੀ ਅਗਨ, ਗਮੀਆਂ ਦੀ ਅਗਨ ਉਹਨੂੰ ਨਹੀਂ ਵਿਆਪਦੀ। ਗਮੀਆਂ ਆਉਂਦੀਆਂ ਨੇ, ਦੁੱਖ ਆਉਂਦੇ ਨੇ, ਪਰ ਵਿਆਪਦੇ ਨਹੀਂ, ਉਹਦੇ ਮਨ ਤੇ ਨਹੀਂ ਲੱਗਦੇ। ਸਾਗਰ ਤਰਿਆ ਸਾਧੂ ਸੰਗੇ। ਇਹ ਸੰਸਾਰ ਸਮੁੰਦਰ ਤਰ ਸਕਦਾ ਹਾਂ ਕਿੱਦਾਂ? ਸਾਧੂ ਸੰਗ। ਜਦੋਂ ਸਾਧੂ ਦਾ ਸੰਗ ਕਰੇਗਾ, ਸਾਧੂ ਦਾ ਅਰਥ ਬੰਦਾ ਨਹੀਂ ਕੋਈ, ਦੇਹਧਾਰੀ ਨਹੀਂ ਕੋਈ, ਸਾਧੂ ਦਾ ਅਰਥ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦੇ ਕੋਲ ਆਵਾਂਗੇ ਤੇ ਗੁਰੂ ਸਾਨੂੰ ਸਾਗਰ ਤੋਂ ਤਾਰ ਦੇਗਾ, ਸਮੁੰਦਰ ਤੋਂ ਤਾਰ ਦੇਗਾ। ਨਿਰਭਉ ਨਾਮ ਜਪੋ ਹਰ ਰੰਗੇ। ਡਰ ਰਹਿਤ ਹੋ ਕੇ ਰੱਬ ਦਾ ਨਾਮ ਰੰਗ ਜਪ, ਰੱਬ ਦੇ ਰੰਗ ਵਿੱਚ ਜੁੜਿਆ ਰਹੇ। ਪਰ ਧਨ ਦੋਖ ਕਿਛ ਪਾਪ ਨਾ ਖੇੜੇ, ਜਮ ਜੰਦਾਰ ਨਾ ਆਵੇ ਨੇੜੇ। ਕਹਿੰਦੇ ਪਰਾਏ ਧਨ ਦਾ ਲਾਲਚ ਕਰਕੇ ਕੋਈ ਪਾਪ ਵਾਲਾ ਕੰਮ ਨਾ ਕਰੀਂ। ਪਰ ਧਨ ਦੋਖ ਕਿਛ ਪਾਪ ਨਾ ਖੇੜੇ, ਜਮ ਜੰਦਾਰ ਨਾ ਆਵੇ ਨੇੜੇ। ਆਪਣੇ ਕੋਲ ਜਮ ਜੰਦਾਰ ਨੂੰ ਆਉਣ ਨਾ ਦੇਵੀਂ। ਇਹ ਕਦੋਂ ਹੋਏਗਾ? ਜਦੋਂ ਗੁਰੂ ਦੀ ਸ਼ਰਨ ਵਿੱਚ ਪਏਗਾ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਤਰੇ ਪ੍ਰਭ ਸ਼ਰਨਾਈ। ਰੱਬ ਤ੍ਰਿਸ਼ਨਾ ਰੂਪੀ ਅੱਗ ਨੂੰ ਆਪ ਬੁਝਾ ਲੈਂਦਾ ਹੈ। ਜਿਹੜਾ ਮਨੁੱਖ ਰੱਬ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਰੱਬ ਜੀ ਉਹਨੂੰ ਸੰਸਾਰ ਵਿੱਚੋਂ ਤਾਰ ਦਿੰਦੇ ਨੇ, ਦੂਰ ਕਰ ਦਿੰਦੇ ਨੇ।